ਆਪਾਂ ਤੁਹਾਨੂੰ ਦਿਖਾਈਏ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ ਆ ਵੀ ਕੋਈ ਵੀ ਭਲ ਨਹੀਂ ਹੈਗੀ। ਡੀ ਕੈਡ ਨੈਗੇਟਿਵ ਰੱਖਾਂਗੇ। ਸੂਆ ਜਿਹੜਾ ਬਹੁਤ ਸਹੀ ਪੈਂਦਾ, ਜੇਰ ਵੀ ਸਹੀ ਪੈ ਜਾਂਦੀ ਹੈਗੀ। ਇਹ ਟ੍ਰਾਂਜੈਕਸ਼ਨ ਫੀਡ ਇਸ ਟਾਈਮ ਤੇ। ਬਹੁਤ ਵੀਰ ਪੁੱਛ ਰਹੇ ਸੀ ਵੀ ਮਿਨਰ ਕਿਹੜਾ ਸ਼ੁਰੂ ਕਰੀਏ। ਬਹੁਤ ਵੀਰ ਕਹਿ ਰਹੇ ਸੀ ਵੀ ਆਪਾਂ ਨੂੰ ਡੀਵਾਰਮਿੰਗ ਦੱਸੋ। Advanto ਆ ਗਈ ਇਹ, ਤੁਸੀਂ ਦੇਖ ਸਕਦੇ ਹੋਗੇ, ਦੇਖ ਲਓ ਐਮਐਸਡੀ ਕੰਪਨੀ ਦੀ। ਕੀੜੇ ਬਹੁਤ ਪ੍ਰਕਾਰ ਦੇ ਹੁੰਦੇ ਆ, ਦੇ ਵਿੱਚੋਂ ਪਾਣੀ ਨਿਕਲ ਰਿਹਾ ਹੁੰਦਾ ਹੈਗਾ। ਇਹਦੇ ਵਿੱਚ ਨਾ ਤਿਲਾਂ ਦਾ ਤੇਲ ਵੀ ਪਾਇਆ ਹੋਇਆ। ਇਹਦੀ ਆਪਾਂ ਡੋਜ਼ ਦੀ ਗੱਲ ਕਰੀਏ, ਆਪਾਂ ਕਿੱਥੇ ਲਗਾ ਸਕਦੇ ਹੋਗੇ ਤੇ ਵੀ ਕਿੱਥੇ ਤੁਸੀਂ ਨੇ ਅਵੋਇਡ ਕਰਨਾ। ਜਾਂ ਇਹਨੂੰ ਪੰਜ ਦਸ ਦਿਨ ਹੋਏ ਨੇ, ਜਿਹੜੀਆਂ ਗਾਵਾਂ ਆਪਣੀਆਂ ਅੱਠਵੇਂ ਮਹੀਨੇ 'ਚ ਚੱਲ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਤੇ ਅੱਜ ਵੀਰੋ ਆਪਾਂ ਤੁਹਾਨੂੰ ਦਿਖਾਈਏ ਆਪਣੀ ਜਿਹੜੀ ਚਾਲੀ ਇੱਕ ਸੌ ਸੋਲਾਂ ਨੰਬਰ ਆ, ਤੁਸੀਂ ਸਾਹਮਣੇ ਦੇਖ ਵੀ ਰਹੇ ਹੋਗੇ ਟੈਗ ਨੰਬਰ ਚੌਵੀ। ਤੇ ਬਹੁਤ ਵੀਰ ਪੁੱਛ ਰਹੇ ਸੀ ਵੀ ਆਪਾਂ ਨੂੰ ਦੁਬਾਰਾ ਤੋਂ ਤੁਸੀਂ ਜ਼ਰੂਰ ਦਿਖਾਇਓ ਜਿਹੜੀ ਤੁਹਾਡੀ ਮਤਲਬ ਚਾਲੀ ਇੱਕ ਸੌ ਸੋਲਾਂ ਨੰਬਰ ਡੈਨਮਾਰਕ ਦੀ ਪਹਿਲਣ ਹੀਫਰ ਆ ਵੀ ਉਹ ਕਿੱਦਾਂ ਦੀ ਤਿਆਰ ਹੋਈ ਹੈਗੀ। ਤੇ ਭਰਾਵੋ ਤਕਰੀਬਨ ਇਹਦੀ ਤਿਆਰੀ ਹੈਗੀ, ਇੱਕ ਜਾਂ ਦੋ ਦਿਨਾਂ ਦੇ ਵਿੱਚ ਇਹਦਾ ਸੂਆ ਪੈ ਜਾਣਾਗਾ। ਤੇ ਬਾਕੀ ਆਪਾਂ ਅੱਜ ਇਹਦੀ ਥੋੜੀ ਜਿਹੀ ਡਾਈਟ ਦੀ ਵੀ ਗੱਲ ਕਰਾਂਗੇ ਵੀ ਆਪਾਂ ਇਹਨੂੰ ਕੀ ਦੇ ਰਹੇ ਹਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਮਤਲਬ ਲੱਗ ਰਹੀ ਹੈ ਤੁਹਾਨੂੰ। ਤੇ ਬਾਕੀ ਵੀਰੋ ਇਹਦਾ ਥਣ ਵੀ ਆਪਾਂ ਚੈੱਕ ਕਰਾਈਏ ਇੱਕ ਵਾਰੀ ਤੁਹਾਨੂੰ। ਤੇ ਬਾਕੀ ਭਰਾਵੋ ਨੀਚੋਂ ਵੀ ਤੁਸੀਂ ਦੇਖ ਸਕਦੇ ਹੋ ਹਨਾ ਵੀ ਕੋਈ ਵੀ ਭਲ ਨਹੀਂ ਹੈਗੀ। ਥੋੜੀ ਬਹੁਤ ਦੇਖੋ ਪਹਿਲਣਾ ਜਿਹੜੀ ਮੈਂ ਤੁੰਨੀ ਆ ਗਈ ਹਨਾ, ਤੁੰਨੀ ਤੇ ਸਵੈਲਿੰਗ ਆ ਸਕਦੀ ਹੈ ਜਿਹੜੀਆਂ ਆਪਣੀਆਂ ਪਹਿਲਣਾ ਹਿਫਰਾਂ ਹੁੰਦੀਆਂ ਨੇਗੀਆਂ, ਪਰ ਇਹ ਨਹੀਂ ਹੈਗਾ ਵੀ ਜ਼ਿਆਦਾ ਭਲਾਂ ਨੇਗੀਆਂ। ਤੇ ਜੇ ਆਪਾਂ ਸਹੀ ਡੀ ਕੈਟ ਤੇ ਕੰਮ ਕਰਾਂਗੇ ਨਾ, ਡੀ ਕੈਟ ਨੈਗੇਟਿਵ ਰੱਖਾਂਗੇ, ਫਿਰ ਸੂਆ ਜਿਹੜਾ ਬਹੁਤ ਸਹੀ ਪੈਂਦਾ, ਜੇਰ ਵੀ ਸਹੀ ਪੈ ਜਾਂਦੀ ਹੈਗੀ ਤੇ ਐਨੀਮਲ ਜਿਹੜਾ ਦੁੱਧ ਤੇ ਬਹੁਤ ਜਲਦੀ ਆਉਂਦਾ ਹੈਗਾ। ਤੇ ਵੀਰੋ ਇਹਨੂੰ ਆਪਾਂ ਮਤਲਬ ਜਿਹੜੀ ਹੈਗੀ ਆ ਟ੍ਰਾਂਜੈਕਸ਼ਨ ਫੀਡ ਇਸ ਟਾਈਮ ਤੇ ਸਾਢੇ ਚਾਰ ਕਿਲੋ ਚੱਲ ਰਹੀ ਹੈਗੀ। ਤੇ ਨਾਲ ਭਰਾਵੋ ਆਪਾਂ ਇਹਨੂੰ ਸਾਇਲਜ ਦੇ ਰਹੇ ਹਾਂਗੇ ਤੇ ਵਾਈਟ ਮੈਚ ਵਗੈਰਾ ਆਪਾਂ ਇਹਨੂੰ ਕੁਝ ਨਹੀਂ ਦੇ ਰਹੇ ਹੈਗੇ, ਕਿਉਂਕਿ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਟ੍ਰਾਂਜੈਕਸ਼ਨ ਪਲੱਸ ਦੀ। ਤੇ ਬਾਕੀ ਸਾਇਲਜ ਦੀ ਸਹੀ ਆਪਾਂ ਨੇ ਜਿਹੜੀ ਡੋਜ਼ ਬਣਦੀ ਆ ਉਹ ਇਹਨੂੰ ਦੇ ਰਹੇ ਹਾਂਗੇ। ਤੇ ਬਾਕੀ ਤੁਸੀਂ ਲੇਵਾ ਵੀ ਦੇਖੋ, ਇੱਧਰੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇਹ ਆਪਾਂ ਪ੍ਰੋਪਰ ਦਿਖਾ ਰਹੇ ਹਾਂ ਭਰਾਵੋ ਤਾਂ ਜੋ ਵੀਰਾਂ ਨੂੰ ਇਹ ਪਤਾ ਲੱਗੇ ਵੀ ਸਹੀ ਡਾਈਟ ਦੇਣ ਨਾਲ ਵੀ ਆਪਾਂ ਮਤਲਬ ਸਹੀ ਕੇਅਰ ਕਰਾਂਗੇ ਤਾਂ ਬਹੁਤ ਚੰਗੀ ਤਰ੍ਹਾਂ ਆਪਾਂ ਲੇਵਾ ਬਣਾ ਸਕਦੇ ਹਾਂਗੇ ਤੇ ਚੰਗਾ ਦੁੱਧ ਲੈ ਸਕਦੇ ਹਾਂਗੇ। ਤੇ ਇੱਕ ਵਾਰੀ ਆਪਾਂ ਭਰਾਵੋ ਤੁਹਾਨੂੰ ਬਾਹਰ ਵੀ ਦਿਖਾਈਏ ਕੱਢ ਕੇ। ਤੇ ਆਹ ਪੈਨ ਆ ਜਿਹੜਾ ਭਰਾਵੋ ਹੁਣ ਇਹਦੀ ਜ਼ਿੰਮੇਵਾਰੀ ਲੱਗੀ ਹੋਈ ਆ ਮੇਰੀ ਵੀ ਸਾਰੀਆਂ ਹੀਫਰਾਂ ਨੇ ਜਿਹੜੀਆਂ ਇਹ ਮੈਂ ਨਮਾਉਣੀਆਂ ਨੇਗੀਆਂ। ਤੇ ਆਪਾਂ ਤਕਰੀਬਨ ਭਰਾਵੋ ਸਾਰੀਆਂ ਨਮਾਤੀਆਂ। ਤੇ ਆਹ ਸੀ ਆਪਣੀ, ਤੁਸੀਂ ਦੇਖ ਸਕਦੇ ਹੋਗੇ। ਤੇ ਭਰਾਵੋ ਬਾਕੀ ਇਹਨੂੰ ਨਾ ਹੁਣ ਨਿਸ਼ਾਦਰ ਆ ਜਿਹੜਾ ਆਪਾਂ ਨਿਸ਼ਾਦਰ ਦੀ ਟਿੱਕੀ ਆ ਜਿਹੜੀ ਉਹਨੂੰ ਸ਼ੁਰੂ ਕਰਾਂਗੇ ਹੁਣ। ਉਹਦੇ ਨਾਲ ਇਹ ਬੈਨੀਫਿਟ ਆਗਾ ਵੀ ਜੇ ਚਲੋ ਕੋਈ ਕਮੀ ਪੇਸ਼ੀ ਹੋਊਗੀ ਤੇ ਜਾਂ ਥੋੜੀ ਬਹੁਤ ਕੋਈ ਭਲ ਆ ਰਹੀ ਹੋਊਗੀ ਤਾਂ ਉਹਦੇ ਉੱਤੇ ਉਹ ਕੰਟਰੋਲ ਕਰੂਗੀ। ਨਿਸ਼ਾਦਰ ਬਹੁਤ ਚੰਗਾ ਗਾ। ਵੈਸੇ ਤੁਸੀਂ ਜਦੋਂ ਵੀ ਗਾਂ ਦਾ ਜਾਂ ਹੀਫਰ ਦਾ ਸੂਆ ਪੈਣ 'ਚ ਇੱਕ ਹਫ਼ਤਾ ਰਹਿ ਜਾਂਦਾ ਗਾ, ਉਦੋਂ ਇੱਕ ਟਿੱਕੀ ਜ਼ਰੂਰ ਸ਼ੁਰੂ ਕਰ ਲਿਆ ਕਰੋ।
ਤੇ ਬਾਕੀ ਭਰਾਵੋ ਉੱਧਰ ਜਿਹੜੇ ਆਪਣੇ ਬੰਦੇ ਨੇਗੇ ਉਹ ਨਮਾ ਰਹੇ ਨੇਗੇ, ਤੇ ਤਿੰਨ ਪੈਨ ਨੇਗੇ ਤੇ ਇੱਕ ਦੀ ਡਿਊਟੀ ਇੱਧਰ ਆ ਗਈ। ਤੁਸੀਂ ਦੇਖ ਰਹੇ ਹੋਗੇ ਇਹਨਾਂ ਨੇ ਵੀ ਤਕਰੀਬਨ ਨਮਾਤੀਆਂ, ਥੋੜੀਆਂ ਬਹੁਤ ਰਹਿ ਗਈਆਂ, ਤੇ ਇੱਕ ਬੰਦਾ ਉਹ ਪਰਾਂਗਾ ਉਹ ਨਮਾ ਰਿਹਾਗਾ। ਤੇ ਇੱਧਰ ਭਰਾਵੋ ਆਪਾਂ ਨੇ ਆਪਣੀਆਂ ਜਿਹੜੀਆਂ ਹੀਫਰਾਂ ਸੀ ਉਹ ਸਾਰੀਆਂ ਨਮਾਤੀਆਂ। ਤੇ ਬਾਕੀ ਤੁਸੀਂ ਦੇਖੋ ਰਹੀਆਂ ਨੇ ਚਮਕ ਸਾਰੀਆਂ। ਤੇ ਬਾਕੀ ਵੀਰੋ ਇਹਨਾਂ ਨੂੰ ਆਪਾਂ ਕਿਸੇ ਨੂੰ ਕੋਈ ਮਿਨਰ ਨਹੀਂ ਦੇ ਰਹੇ ਹੈਗੇ, ਸਾਰੀਆਂ ਪ੍ਰੈਗਨੈਂਟ ਨੇਗੀਆਂ, ਇਹ ਪੰਜ ਪੰਜ ਮਹੀਨੇ ਤੋਂ ਉੱਪਰ ਨੇਗੀਆਂ, ਚਾਰ ਪੰਜ ਨੂੰ ਤਾਂ ਟ੍ਰਾਂਜੈਕਸ਼ਨ ਜਿਹੜੀ ਪਲੱਸ ਹੈਗੀ ਉਹ ਚੱਲ ਰਹੀ ਹੈਗੀ। ਤੇ ਬਹੁਤ ਵੀਰ ਪੁੱਛ ਰਹੇ ਸੀ ਵੀ ਮਿਨਰ ਕਿਹੜਾ ਸ਼ੁਰੂ ਕਰੀਏ ਆਪਾਂ, ਭਰਾਵੋ ਕੋਈ ਮਿਨਰ ਨਹੀਂ ਇਹਨਾਂ ਨੂੰ ਦੇ ਰਹੇ ਹੈਗੇ, ਤੇ ਨਾ ਹੀ ਵੀਰੋ ਆਪਾਂ ਇਹਨੂੰ ਮਿਨਰ ਦੇ ਰਹੇ ਹੈਗੇ ਕੋਈ ਵੀ। ਸਿਰਫ ਜੇ ਤੁਸੀਂ ਚੰਗੀ ਫੀਡ ਰੱਖੋਗੇ ਨਾ ਤਾਂ ਮਿਨਰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਮਿਨਰ ਹਮੇਸ਼ਾ ਆਪਾਂ ਨੂੰ ਮਿਲਕਿੰਗ ਗਾਵਾਂ ਨੂੰ ਦੇਣਾ ਚਾਹੀਦਾ ਗਾ, ਜਦੋਂ ਉਹ ਪ੍ਰੈਗਨੈਂਟ ਹੋ ਜਾਣ, ਕਨਸੀਵ ਹੋ ਜਾਣ, ਉਸ ਤੋਂ ਬਾਅਦ ਨਾ ਕੋਈ ਵਧੀਆ ਵੀ ਇਹ ਨਹੀਂ ਹੈਗਾ ਵੀ ਮਤਲਬ ਵਧੀਆ ਦਾ ਮਤਲਬ ਕੋਈ ਜ਼ਿਆਦਾ ਕੋਸਟਲੀ, ਇੱਕ ਵਧੀਆ ਚੂਜ਼ ਕਰ ਲਓ ਤੁਸੀਂ ਤੇ ਉਹਨੂੰ ਰੈਗੂਲਰ ਪਾਓ ਬਸ, ਫਿਰ ਆਪਾਂ ਨੂੰ ਮਹਿੰਗਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਕੋਈ, ਆਪਾਂ ਨੂੰ ਬਿਨਾਂ ਗੱਲ ਤੋਂ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਜਿਹੜਾ ਐਨੀਮਲ ਦਾ ਮਤਲਬ ਡਰਾਈ ਕੀਤਾ ਹੋਇਆਗਾ ਜਾਂ ਮੈਂ ਹੀਫਰਾਂ ਦਾ ਸੂਆ ਪੈਣ ਵਾਲਾਗਾ, ਥੋੜੀ ਜਿਹੀ ਨਾ ਇਹਨਾਂ ਦੀ ਡਾਈਟ ਜਿਵੇਂ ਸਾਇਲੇਜ ਹੋ ਗਿਆ, ਗ੍ਰੀਨ ਫੋਡਰ ਹੋ ਗਿਆ ਤੇ ਫੀਡ ਹੋ ਗਈ, ਉਹ ਤੇ ਫੋਕਸ ਰੱਖੋ ਜ਼ਿਆਦਾ, ਨਾ ਕਿ ਆਪਾਂ ਇਦਾਂ ਦੇ ਮਿਨਰਲ ਵਗੈਰਾ ਤੇ ਜ਼ਿਆਦਾ ਫੋਕਸ ਰੱਖੀਏ। ਉਹ ਸਿਰਫ ਜਿਹੜੀਆਂ ਮਿਲਕਿੰਗ ਗਾਵਾਂ ਨੇਗੀਆਂ ਨਾ ਉਦੋਂ ਆਪਾਂ ਨੂੰ ਜ਼ਰੂਰੀ ਹੁੰਦਾ ਉਹਨਾਂ ਨੂੰ ਦੇਣਾ। ਤੇ ਆਪਾਂ ਭਰਾਵੋ ਦੇਖੋ ਇਹਨਾਂ ਨੂੰ ਕਿਸੇ ਨੂੰ ਵੀ ਨਹੀਂ ਦੇ ਰਹੇ ਹੈਗੇ। ਤੇ ਵੀਰੋ ਜਦੋਂ ਆਪਣੀ ਇਹ ਗਾਂ ਦਾ ਸੂਆ ਪੈ ਗਿਆ ਉਦੋਂ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਨਾਲੇ ਤੁਹਾਨੂੰ ਇਹਦੀ ਪੂਰੀ ਡਾਈਟ ਸਮਝਾਵਾਂਗੇ ਵੀ ਸੂਣ ਤੋਂ ਬਾਅਦ ਆਪਾਂ ਇਹਦੀ ਕੀ ਡਾਈਟ ਦੇ ਰਹੇ ਹਾਂਗੇ, ਨਾਲ ਦੀ ਨਾਲ ਕੀ ਦੇਣਾਗਾ, ਉਹ ਸਾਰੀ ਆਪਾਂ ਤੁਹਾਨੂੰ ਮਤਲਬ ਵੀਡੀਓ ਰਾਹੀਂ ਦੱਸਾਂਗੇ। ਤੇ ਨਾਲੇ ਭਰਾਵੋ ਆਪਾਂ ਮਿਲਕ ਵੀ ਤੁਹਾਨੂੰ ਦੱਸਾਂਗੇ ਵੀ ਇਹਨੇ ਆਪਾਂ ਨੂੰ ਪਹਿਲਣ ਨੇ ਹੀਫਰ ਨੇ ਵੀ ਆਪਾਂ ਨੂੰ ਕਿੰਨਾ ਦੁੱਧ ਦਿੱਤਾਗਾ। ਬਾਕੀ ਭਰਾਵੋ ਹੁਣ ਜਿੱਦਾਂ ਆਪਾਂ ਨੂੰ ਪਤਾ ਵੀ ਗਰਮੀ ਵੀ ਪੂਰੀ ਪੀਕ ਤੇ ਹੈ ਨਾ, ਵੀ ਜਾਣੀ ਕਿ ਗਰਮੀ ਪੂਰੀ ਹੋ ਰਹੀ ਹੈਗੀ ਹਨਾ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖਾਂਗੇ ਫਿਰ ਵੀ ਆਪਣੀ ਇਹ ਹੀਫਰ ਕਿੱਥੇ ਤੱਕ ਜਾਂਦੀ ਹੈਗੀ। ਜੇ ਇਹੀ ਸਰਦੀ ਦੇ ਵਿੱਚ ਸੂਆ ਪੈਂਦਾ ਤਾਂ ਮੈਨੂੰ ਲੱਗਦਾ ਵੀ ਸੱਤ ਅੱਠ ਲੀਟਰ ਦਾ ਜ਼ਰੂਰ ਫਰਕ ਪੈਣਾ ਸੀਗਾ, ਇਹਨੇ ਜ਼ਿਆਦਾ ਦੇਣਾ ਸੀਗਾ। ਬਾਕੀ ਚਲੋ ਭਰਾਵੋ ਆਪਾਂ ਹੁਣ ਦੇਖਾਂਗੇ ਵੀ ਗਰਮੀ ਦੇ ਵਿੱਚ ਕਿੰਨਾ ਇਹ ਦੁੱਧ ਦਿੰਦੀ ਆ। ਤੇ ਭਰਾਵੋ ਮਤਲਬ ਤੁਸੀਂ ਬਹੁਤ ਟਾਈਮ ਤੋਂ ਵੇਟ ਕਰ ਰਹੇ ਸੀਗੇ ਡੀ ਵਰਮਰ ਦੀ, ਤੇ ਬਹੁਤ ਵੀਰ ਕਹਿ ਰਹੇ ਸੀ ਵੀ ਆਪਾਂ ਨੂੰ ਡੀ ਵਾਰਮਿੰਗ ਦੱਸੋ ਵੀ ਆਪਾਂ ਗਾਵਾਂ ਨੂੰ ਕੀੜਿਆਂ ਦੀ ਦਵਾਈ ਦੇਣੀ ਹੈਗੀ। ਤੇ ਭਰਾਵੋ ਆਪਾਂ ਨਾ ਲਿਆਂਦੀ ਡੀਵਾਰਮਿੰਗ ਦਵਾਈ। ਪਹਿਲਾਂ ਆਪਾਂ ਤੁਹਾਨੂੰ ਪ੍ਰੋਪਰ ਇਹ ਦੱਸਾਂਗੇ ਵੀ ਇਹਦੀ ਡੋਜ਼ ਕਿੰਨੀ ਬਣਦੀ ਹੈਗੀ ਤੇ ਇਹਦਾ ਕੰਮ ਕੀ ਹੈਗਾ। ਓਵਰਆਲ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੇ ਦਈਏ। ਤੇ ਇਹ ਜਿਹੜੀ ਭਰਾਵੋ ਹੈਗੀ ਹੈਗੀ ਨਾ ਐਡਵਾਂਟੋ ਆ ਗਈ, ਇਹ ਤੁਸੀਂ ਦੇਖ ਸਕਦੇ ਹੋਗੇ, ਦੇਖ ਲਓ ਐਮ ਐਸ ਡੀ ਕੰਪਨੀ ਦੀ ਹੈਗੀ Advanto। ਤੇ ਪੰਜਾਹ ਐਮ ਐਲ ਦੀ ਬੈਲ ਆਉਂਦੀ ਹੈਗੀ ਤੇ ਮੈਨੂੰ ਲੱਗਦਾ ਵੀ ਵੀਹ ਦੀ ਵੀ ਆਉਂਦੀ ਹੈਗੀ। ਇਹਦੀ ਆਪਾਂ ਡੋਜ਼ ਵੀ ਦੱਸਾਂਗੇ, ਇਹਦੇ ਬੈਨੀਫਿਟ ਕੀ ਨੇਗੇ। ਇਹ ਪਲਿਆਉਣੀ ਨਹੀਂ ਹੈਗੀ ਆਪਾਂ ਨੇ ਵੀ ਮਤਲਬ ਹੋਰ ਵੀ ਇਹਦੇ ਕੀ ਆਪਾਂ ਨੂੰ ਫਾਇਦੇ ਨੇਗੇ, ਪਹਿਲਾਂ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਦਈਏ। ਤੇ ਭਰਾਵੋ ਜਿਵੇਂ ਹੁਣ ਆਪਾਂ ਦੇਖੋ ਕੀੜਿਆਂ ਦੀ ਗੱਲ ਕਰੀਏ, ਕੀੜੇ ਬਹੁਤ ਪ੍ਰਕਾਰ ਦੇ ਹੁੰਦੇ ਨੇਗੇ, ਅਨੇਕੀ ਪ੍ਰਕਾਰ ਦੇ ਹੁੰਦੇ ਨੇ, ਜਿਵੇਂ ਸਕਿਨ ਦੇ ਉੱਪਰ ਵੀ ਹੁੰਦੇ ਨੇਗੇ, ਜੂਆਂ ਹੁੰਦੀਆਂ ਨੇਗੀਆਂ, ਅੱਖਾਂ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੁੰਦਾਗਾ, ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਵੀ ਜਿਵੇਂ ਮੱਖੀ ਵਗੈਰਾ ਜਾਂ ਮੱਛਰ ਵਗੈਰਾ ਕੀ ਹੁੰਦਾਗਾ ਨਾ, ਆ ਕੇ ਅੱਖਾਂ ਦੇ ਉੱਤੇ ਬਹਿੰਦਾਗਾ, ਉਹ ਹਾਏ ਕਰ ਦਿੰਦਾਗਾ, ਅੱਗੇ ਬੈਕਟੀਰੀਆ ਪੈਦਾ ਹੁੰਦਾਗਾ।
ਅੱਖਾਂ ਦੇ ਅੰਦਰ ਵੀ ਚੱਲ ਜਾਂਦੇ ਨੇਗੇ। ਤੇ ਜਿਹਨੂੰ ਆਪਾਂ ਇੱਕ ਮਤਲਬ ਇਹ ਵੀ ਕਹਿ ਸਕਦੇ ਹਾਂ ਕਿ ਵੀ ਜਿਹੜੇ ਅੱਖਾਂ ਦੇ ਵਿੱਚ ਕੀੜੇ ਨੇਗੇ, ਉਹਦੇ ਕਾਰਨ ਵੀ ਅੱਖਾਂ 'ਚੋਂ ਪਾਣੀ ਨਿਕਲੀ ਜਾਂਦਾਗਾ। ਤੇ ਭਰਾਵੋ ਇੱਕ ਮਲੱਪ ਦੇ ਕੀੜੇ ਹੋ ਗਏ, ਸਕਿਨ ਦੇ ਕੀੜੇ ਹੋ ਗਏ ਹਨਾ, ਜਿਵੇਂ ਸਕਿਨ ਕਿਸੇ ਦੀ ਡੱਲ ਹੋ ਜਾਂਦੀ ਹੈਗੀ ਤੇ ਸਕਿਨ ਜਿਵੇਂ ਆਪਾਂ ਕਹਿ ਦਈਏ ਵੀ ਉਰਦੜੀ ਖੁਰਦੜੀ ਹੋ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਵੀਰੋ ਜਿਵੇਂ ਸਕਿਨ ਆ ਗਈ, ਉਹਦੇ ਵਿੱਚ ਜ਼ਖਮ ਹੋ ਜਾਂਦੇ ਨੇਗੇ, ਉਹਦੇ ਵਿੱਚ ਕੀੜੇ ਪੈ ਜਾਂਦੇ ਨੇਗੇ। ਵੀ ਇਹ ਤੁਹਾਨੂੰ ਸਾਰਾ ਪਹਿਲਾਂ ਆਪਾਂ ਇਹ ਦੱਸ ਰਹੇ ਹਾਂਗੇ ਵੀ ਇਹਦਾ ਕੰਮ ਕੀ ਹੈਗਾ, ਕਿਉਂਕਿ ਜਿਵੇਂ ਆਪਾਂ ਨਾਰਮਲ ਡੀਵਰਮਰ ਕਰਦੇ ਆਂਗੇ ਨਾ, ਉਹ ਉਹ ਇੱਕ ਕੰਪਲੀਟ ਪੈਕੇਜ ਨਹੀਂ ਹੈਗਾ। ਦੇਖੋ ਆਪਾਂ ਵੀ ਹੁਣ ਤੱਕ ਕਰਦੇ ਆਏਗੇ ਤੇ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਉਹ ਰਿਜ਼ਲਟ ਨਹੀਂ ਦਿੰਦੀਆਂ ਹੈਗੀਆਂ, ਉਹਨਾਂ ਦੇ ਵੀ ਵਧੀਆ ਬੈਨੀਫਿਟਸ ਨੇਗੇ। ਪਰ ਇੱਕ ਜਿਵੇਂ ਆਪਾਂ ਕੰਪਲੀਟ ਪੈਕੇਜ ਕਹਿ ਦਿੰਦੇ ਹੈਗੇ ਵੀ ਜਿਹਦੇ ਵਿੱਚ ਆਪਾਂ ਨੂੰ ਸਭ ਕੁਝ ਮਿਲ ਜਾਂਦਾਗਾ, ਉਹ ਇਕੱਲਾ ਇਹ ਡੀਵਰਮਰ ਹੈਗਾ। ਤੇ ਇਹਦੇ ਵਿੱਚ ਭਰਾਵੋ ਦੇਖੋ ਆਪਾਂ ਨੇ ਇਹਦਾ ਸਾਰਾ ਪੜਿਆ ਸੀਗਾ, ਐਦਾਂ ਦੀ ਦੇਖੋ ਇਹਦੀ ਪੈਕਿੰਗ ਆਉਂਦੀ ਹੈਗੀ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਹੈਗੇ। ਤੇ ਐਦਾਂ ਦੀ ਇਹਦੀ ਵੀਰੋ ਪੈਕਿੰਗ ਆਉਂਦੀ ਹੈਗੀ। ਤੇ ਬਾਕੀ ਇਹਦੇ ਵਿੱਚ ਨਾ ਸਾਰਾ ਕੁਝ ਆ ਦਿੱਤਾ ਹੋਇਆ ਹੈਗਾ ਵੀ ਕਿੱਥੇ ਕਿੱਥੇ ਯੂਜ਼ ਕਰ ਸਕਦੇ ਹੈਗੇ, ਬਿਨਾਂ ਗਾਵਾਂ ਤੋਂ ਵੀ, ਘੋੜਿਆਂ ਦੇ ਵਿੱਚ ਵੀ ਹਰ ਇੱਕ ਜਗ੍ਹਾ ਤੇ ਯੂਜ਼ ਹੁੰਦਾਗਾ। ਇਹਦੇ ਵਿੱਚ ਨਾ ਤਿਲਾਂ ਦਾ ਤੇਲ ਵੀ ਪਾਇਆ ਹੋਇਆ ਹੈਗਾ, ਤਿਲਾਂ ਦਾ ਜਿਹੜਾ ਆਇਲ ਹੈਗਾ ਉਹ ਇਹਦੇ ਵਿੱਚ ਪਾਇਆ ਹੋਇਆ ਹੈਗਾ। ਤੇ ਜੇ ਇਹਦੀ ਆਪਾਂ ਡੋਜ਼ ਦੀ ਗੱਲ ਕਰੀਏ ਭਰਾਵੋ ਤਾਂ ਪੰਜਾਹ ਐਮ ਐਲ ਤੇ ਵੀ ਪੰਜਾਹ ਐਮ ਐਲ ਬੋਡੀ weight ਤੇ ਇੱਕ ਐਮ ਐਲ ਲੱਗੂਗੀ। ਜਿਹੜੇ ਆਪਣੇ ਬੱਚੇ ਨੇਗੇ ਨਾ, ਇਹ ਬੱਚਿਆਂ ਤੋਂ ਲੈ ਕੇ ਮਿਲਕਿੰਗ ਗਾਵਾਂ ਤੱਕ ਹਰ ਇੱਕ ਤੇ ਤੁਸੀਂ ਨੇ ਡੋਜ਼ ਲਗਾਉਣੀ ਹੈਗੀ, ਪ੍ਰੈਗਨੈਂਸੀ ਸੇਫ ਹੈਗਾ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ ਡੋਜ਼ ਬਾਰੇ, ਫਿਰ ਇਹ ਵੀ ਦੱਸੂਗਾ ਵੀ ਤੁਸੀਂ ਕਿੱਥੇ ਲਗਾ ਸਕਦੇ ਹੋਗੇ ਤੇ ਵੀ ਕਿੱਥੇ ਤੁਸੀਂ ਨੇ ਅਵੋਇਡ ਕਰਨਾਗਾ, ਕਿਉਂਕਿ ਗਰਮੀ ਬਹੁਤ ਆਗਾ, ਗਰਮੀ ਕਾਰਨ ਐਨੀਮਲਾਂ ਦੇ ਉੱਤੇ ਸਟ੍ਰੈਸ ਬਹੁਤ ਹੈਗਾ। ਤੇ ਇਹ ਭਰਾਵੋ ਜਿਹੜੀ ਡੋਜ਼ ਹੈਗੀ ਦੇਖੋ ਪੰਜਾਹ ਐਮ ਐਲ ਬੋਡੀ weight ਤੇ ਲਾਉਣੀ ਹੈਗੀ, ਜਿਵੇਂ ਬੱਚੇ ਨੇਗੇ ਪੰਜਾਹ ਐਮ ਐਲ ਤੇ ਪੰਜਾਹ ਕਿਲੋ ਬੋਡੀ weight ਤੇ ਇੱਕ ਐਮ ਐਲ ਲਾਉਣੀ ਹੈਗੀ ਬੱਚਿਆਂ ਦੇ, ਉਹਦੇ ਅਕੋਰਡਿੰਗ ਤੁਸੀਂ ਰੱਖੋ। ਪਰ ਜਿੰਨੀਆਂ ਆਪਣੀਆਂ ਵੱਡੀਆਂ ਗਾਵਾਂ ਨੇ, ਮਿਲਕਿੰਗ ਗਾਵਾਂ ਨੇਗੀਆਂ, ਉਹਨਾਂ ਦੀ ਡੋਜ਼ ਤੁਸੀਂ ਦਸ ਐਮ ਐਲ ਸੈੱਟ ਕਰ ਲਓ। ਕਿ ਕੋਈ ਜਿਹਦਾ ਸੱਤ ਕੁਆਂਟਲ ਆ, ਛੇ ਹੈਗਾ, ਚਾਹੇ ਜ਼ਿਆਦਾ ਹੈਗਾ, ਉਹਦੇ ਜ਼ਿਆਦਾ ਡੋਜ਼ ਨਹੀਂ ਲਾਉਣੀ ਹੈਗੀ, ਸਿਰਫ ਦਸ ਐਮ ਐਲ ਤੁਸੀਂ ਨੇ ਡੋਜ਼ ਰੱਖਣੀ ਹੈਗੀ। ਇਹ ਨਹੀਂ ਦੇਖਣਾ ਵੀ ਇਹਦੇ ਬਾਰਾਂ ਬਣਦੀ ਹੈ, ਤੇਰਾਂ ਬਣਦੀ ਹੈਗੀ, ਦਸ ਐਮ ਐਲ ਡੋਜ਼ ਲਗਾਵੋ। ਜਿਹੜੀ ਗਾਂ ਦੀ ਏ ਆਈ ਕਰੀ ਹੋਈ ਹੈਗੀ, ਮਤਲਬ ਏ ਆਈ ਨੂੰ ਪੰਜ ਦਸ ਦਿਨ ਹੋਏ ਨੇਗੇ, ਉਹਦੇ ਤੁਸੀਂ ਨੇ ਨਹੀਂ ਲਗਾਉਣਾ ਹੈਗਾ ਇਹ। ਘੱਟੋ ਘੱਟ ਜਦੋਂ ਉਹ ਵੀਹ ਪੱਚੀ ਦਿਨ ਉਹਦੇ ਲੰਘ ਜਾਣ, ਉਸ ਤੋਂ ਬਾਅਦ ਤੁਸੀਂ ਨੇ ਇੰਜੈਕਸ਼ਨ ਲਗਾਉਣਾਗਾ। ਦੇਖੋ ਰਿਸਕ ਕੋਈ ਨਹੀਂ ਹੈਗਾ, ਪ੍ਰੈਗਨੈਂਸੀ ਸੇਫ ਆ ਗਈ, ਪਰ ਤੁਹਾਨੂੰ ਆਪਣਾ ਐਕਸਪੀਰੀਅੰਸ ਤੇ ਜੋ ਆਪਣੀ ਰਾਏ ਕਹਿ ਦੋ ਵੀ ਆਪਾਂ ਤੁਹਾਨੂੰ ਦੇ ਰਹੇ ਹਾਂਗੇ ਵੀ ਇਹ ਨਹੀਂ ਯੂਜ਼ ਕਰਨਾ ਹੈਗਾ ਤੁਸੀਂ ਨੇ ਜਿਹਦੀ ਏ ਆਈ ਕੀਤੀ ਹੋਈ ਹੈਗੀ। ਪਲੱਸ ਜਿਹੜੀਆਂ ਗਾਵਾਂ ਆਪਣੀਆਂ ਅੱਠਵੇਂ ਮਹੀਨੇ 'ਚ ਚੱਲ ਗਈਆਂ, ਮਤਲਬ ਜਿਨ੍ਹਾਂ ਦੇ ਮਹੀਨਾ ਡੇਢ ਮਹੀਨਾ ਸੂਣ ਦਾ ਰਹਿੰਦਾਗਾ, ਉੱਥੇ ਵੀ ਆਪਾਂ ਨੇ ਇਹ ਨਹੀਂ ਲਗਾਉਣਾ ਹੈਗਾ। ਨੁਕਸਾਨ ਕੋਈ ਨਹੀਂ ਹੈਗਾ, ਪਰ ਇਹ ਤੁਹਾਨੂੰ ਮੈਂ ਇੱਕ ਆਪਣਾ ਐਕਸਪੀਰੀਅੰਸ ਲਾ ਲਓ ਜਾਂ ਜਿੱਦਾਂ ਆਪਾਂ ਆਪਣੇ ਫਾਰਮ ਤੇ ਕਰਦੇ ਆਂਗੇ, ਉਹ ਚੀਜ਼ ਤੁਹਾਨੂੰ ਮੈਂ ਦੱਸ ਰਿਹਾ ਗਾ ਇਹਦੇ ਬਾਰੇ, ਤੇ ਉਹ ਵੀ ਅਵੋਇਡ ਕਰਿਓ ਤੁਸੀਂ। ਬਾਕੀ ਤੁਸੀਂ ਕਿਸੇ ਵੀ ਮਤਲਬ ਜਿਹੜੀਆਂ ਵਿੱਚ ਗਾਵਾਂ ਨੇਗੀਆਂ ਤੇ ਉਹਨਾਂ ਦੇ ਸਾਰਿਆਂ ਦੇ ਲਗਾਵੋ ਤੇ ਬੱਚਿਆਂ ਦੇ ਵੀ ਲਗਾਵੋ।
ਤੇ ਕਿ ਦੇਖੋ ਬੈਨੀਫਿਟ ਦੱਸਤੇ ਆਪਾਂ ਨੇ, ਜਿਹਨਾਂ ਅੱਖਾਂ ਦੇ ਵਿੱਚੋਂ ਪਾਣੀ ਪੂਣੀ ਆਉਂਦਾਗਾ, ਸਾਰਾ ਕੁਝ ਓਵਰਆਲ। ਜਿਵੇਂ ਜਿਹੜੀਆਂ ਗਾਵਾਂ ਤੁਹਾਡੀਆਂ ਲੰਪੀ ਦੇ ਵਿੱਚ ਆਈਆਂ ਹੋਈਆਂ ਨੇਗੀਆਂ, ਵੀ ਲੰਪੀ ਸਕਿਨ ਦੇ ਵਿੱਚ ਕੀ ਆ, ਸਕਿਨ ਖਰਾਬ ਹੋਈ ਹੋਈ ਹੈਗੀ, ਉਹ ਵੀ ਇਹ ਬੈਨੀਫਿਟ ਦਊਗਾ ਉੱਥੇ ਜਾ ਕੇ, ਵੀ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹ ਵਧੀਆ ਚੰਗੀ ਤਰ੍ਹਾਂ ਰਿਕਵਰੀ ਕਰੂਗਾ। ਤੇ ਜਿੱਦਾਂ ਹੁਣ ਮੈਂ ਇੱਧਰ ਕਹੂੰਗਾ ਵੀਰ ਨੂੰ ਵੀ ਇੱਧਰ ਆਪਣਾ ਦਿਖਾਉਣਾ, ਜਿਵੇਂ ਤੁਸੀਂ ਆਹ ਆਪਣਾ ਜਿਹੜਾ ਕਾਫ ਬੱਚਾ ਹੈਗਾ ਦੇਖ ਸਕਦੇ ਹੋਗੇ, ਇਹ ਥੋੜਾ ਜਿਹਾ ਕੀ ਹੈਗਾ, ਮਤਲਬ ਹੈ ਇਹਨੂੰ ਬਿਮਾਰ ਹੈ ਥੋੜਾ ਜਿਹਾ, ਕਿਉਂਕਿ ਗਰਮੀ ਜ਼ਿਆਦਾ ਮੰਨ ਰਿਹਾ ਹੈਗਾ। ਹੁਣ ਇਹਦੀ ਜਿਹੜੀ ਸਕਿਨ ਆ ਗਈ ਨਾ, ਥੋੜੀ ਜਿਹੀ ਉਹਨਾਂ ਨਾਲੋਂ ਡੱਲ ਆ ਗਈ। ਇਹ ਇਹਦੇ ਉੱਤੇ ਵੀ ਇਹ ਕੰਮ ਕਰੂਗਾ। ਜਿੱਦਾਂ ਥੋੜਾ ਜਿਹਾ ਇਹਦੀ ਅੱਖਾਂ 'ਚੋਂ ਵੀ ਆਪਾਂ ਦੇਖ ਸਕਦੇ ਹਾਂ, ਬਾਅਦ ਦੇਖੋ ਤੁਸੀਂ ਥੋੜਾ ਜਿਹਾ ਪਾਣੀ ਚੱਲਦਾ ਹੈਗਾ, ਇੰਨਾ ਜ਼ਿਆਦਾ ਨਹੀਂ ਹੈਗਾ ਪਰ ਥੋੜਾ ਜਿਹਾ ਹੈ। ਇੰਜੈਕਸ਼ਨ ਆਗਾ ਆਪਣੇ ਨਾਰਮਲੀ ਲਗਾਉਣਾਗਾ, ਇਹ ਤੁਸੀਂ ਸਬ ਕੱਟ ਵੀ ਲਗਾ ਸਕਦੇ ਹੋਗੇ। ਸਬ ਕੱਟ ਨਾਲ ਇਹ ਆ ਵੀ ਥੋੜਾ ਰਿਜ਼ਲਟ ਲੰਬਾ ਰਹਿ ਜਾਊਗਾ, ਪਰ ਇਹ ਨਹੀਂ ਹੈਗਾ ਵੀ ਜੇ ਆਪਾਂ ਨਾਰਮਲ ਲਗਾਵਾਂਗੇ ਉਹਦਾ ਕੋਈ ਮਤਲਬ ਰਿਜ਼ਲਟ ਆ ਜਿਹੜਾ ਘੱਟ ਮਿਲੂਗਾ। ਤੇ ਵੀਰੋ ਤੁਸੀਂ ਆਹ ਦੇਖ ਸਕਦੇ ਹੋਗੇ, ਤੇ ਜੇ ਕੈਮਰੇ ਤੇ ਆਪਾਂ ਨਿਗਾਹ ਮਾਰੀਏ ਨਾ, ਦੇਖੋ ਇੱਥੇ ਲਿਖਿਆ ਹੈ ਪੰਜਾਹ ਅਪ ਟੂ ਪੰਜਾਹ ਇੱਕ ਐਮ ਐਲ ਡੋਜ਼ ਸਾਰਾ ਲਿਖਿਆ ਛੇ ਕੁਇੰਟਲ ਤੱਕ ਬਾਰਾਂ ਐਮ ਐਲ, ਪਰ ਆਪਾਂ ਤੁਹਾਨੂੰ ਕਹਾਂਗੇ ਵੀ ਤੁਸੀਂ ਦਸ ਐਮ ਐਲ ਤੱਕ ਲਗਾਇਓ, ਆਪਾਂ ਦਸ ਤੱਕ ਹੀ ਲਾਵਾਂਗੇ। ਆਹ ਨੀਚੇ ਭਰਾਵੋ ਮਤਲਬ ਹੈਗਾਗਾ ਜਿਵੇਂ ਬੱਕਰੀਆਂ ਵਗੈਰਾ ਦੇ ਆਪਾਂ ਲਾਉਣਾ, ਉਹਨਾਂ ਦੇ ਰੱਖੀਆਂ ਹੋਈਆਂ ਨੇ ਭਰਾਵਾਂ ਦੀ, ਤਾਂ ਤੁਸੀਂ ਉੱਥੇ ਵੀ ਯੂਜ਼ ਕਰ ਸਕਦੇ ਹੋਗੇ। ਤੇ ਉੱਥੇ ਵੀ ਤੁਹਾਨੂੰ ਬੱਕਰੀਆਂ ਦੇ ਵਿੱਚ, ਭੇਡਾਂ ਦੇ ਵਿੱਚ ਮਤਲਬ ਬਹੁਤ ਸੋਹਣਾ ਰਿਜ਼ਲਟ ਮਿਲੂਗਾ। ਉਹਨਾਂ ਨੇ ਦੱਸਿਆ ਵੀ ਪੱਚੀ ਕਿਲੋ ਤੇ ਅੱਧਾ ਐਮ ਐਲ ਲਾਉਣਾ ਤੁਸੀਂ ਨੇ, ਤੇ ਇੱਕ ਕੁਇੰਟਲ ਤੱਕ ਆਪਾਂ ਦੋ ਐਮ ਐਲ ਯੂਜ਼ ਕਰਨੀ ਹੈਗੀ। ਇਹ ਸਾਰਾ ਦੱਸਿਆ ਹੋਇਆਗਾ। ਉਹਨਾਂ ਨੂੰ ਵੀ ਜੇ ਕੋਈ ਦਿੱਕਤ ਆ ਗਈ ਹੈ ਨਾ, ਉਹ ਕਰ ਸਕਦੇ ਹੋਗੇ। ਇਹ ਹੁਣ ਭਰਾਵੋ ਜਿਹੜਾ ਡੀਵਾਰਮਰ ਆ, ਇੱਕ ਤਰ੍ਹਾਂ ਦੀ ਡੀਵਾਰਮਿੰਗ ਹੋ ਗਈ ਆਪਣੀ ਪ੍ਰੋਪਰ। ਤੇ ਮੈਂ ਤੁਹਾਨੂੰ ਕਹੂੰਗਾ ਵੀ ਜ਼ਿਆਦਾ ਨਹੀਂ ਤਾਂ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਮਤਲਬ ਯੂਜ਼ ਕਰਿਆ ਕਰੋ। ਜਿੱਦਾਂ ਇਹ ਪੰਜਾਹ ਐਮ ਐਲ ਦੀ ਆ ਤਾਂ ਇਹ ਪੰਜ ਐਨੀਮਲਾਂ ਦੀ ਹੋ ਗਈ। ਜੇ ਆਪਣੇ ਕੋਲ ਮੰਨ ਲਓ ਦੋ ਨੇਗੇ ਤਾਂ ਵੀਹ ਐਮ ਐਲ ਦੀ ਵੀ ਆਉਂਦੀ ਹੈਗੀ। ਛੋਟੇ ਬੱਚੇ ਨੇਗੇ, ਜੇ ਆਪਾਂ ਨੂੰ ਆਪਾਂ ਨੂੰ ਲੱਗਦਾਗਾ ਵੀ ਆਪਣੇ ਆਪਾਂ ਨੂੰ ਵੀਹ ਐਮ ਐਲ ਦੀ ਜ਼ਰੂਰਤ ਹੈਗੀ ਤਾਂ ਛੋਟੀ ਪੈਕਿੰਗ ਵੀ ਆਉਂਦੀ ਹੈਗੀ। ਤੇ ਇਹ ਭਰਾਵੋ ਆਪਾਂ ਨੇ ਪੰਜਾਹ ਐਮ ਐਲ ਦੇ ਲਿਆਂਦੇ ਨੇਗੇ, ਬਾਕੀ ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਆਂਗੇ ਇੱਧਰ। ਤੇ ਆਹ ਦੇਖੋ ਤੁਸੀਂ ਭਰਾਵੋ ਇੱਧਰ ਤਕਰੀਬਨ ਆਪਾਂ ਆਪਣੇ ਕੋਲ ਆਪਣੇ ਕਾਫੀ ਆਪਾਂ ਨੂੰ ਛੇ ਮਿਲਿਆ ਸੀ, ਆਪਾਂ ਛੇ ਲਿਆਏ। ਤੇ ਉਸ ਤੋਂ ਬਾਅਦ ਜਦੋਂ ਆਪਣਾ ਕੋਈ ਰਹਿ ਜਾਊਗਾ ਵੀ ਘੱਟ ਵੱਧ ਹੋ ਗਈ ਤਾਂ ਆਪਾਂ ਦੁਬਾਰਾ ਤੋਂ ਵੀ ਜਿਹੜੇ ਪੀਸ ਨੇ ਉਹ ਲੈ ਆਵਾਂਗੇ। ਤੇ ਬਾਕੀ ਵੀਰੋ ਮੈਂ ਆਪਣਾ ਨੰਬਰ ਵੀ ਦਊਂਗਾ, ਜੇ ਕੋਈ ਵੀ ਤੁਹਾਨੂੰ ਲੱਗ ਰਿਹਾ ਹੈਗਾ ਕੁਝ ਪੁੱਛਣਾ ਹੈਗਾ ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋਗੇ, WhatsApp ਤੇ ਮੈਸੇਜ ਵੀ ਕਰ ਸਕਦੇ ਹੋਗੇ। ਤੇ ਬਾਕੀ ਵੀਰੋ ਆਪਾਂ ਨਾ ਆਪਣਾ Bassi Dairy Farm ਦੇ ਉੱਤੇ ਪੇਜ ਆ, ਨਾਮ ਤੇ ਪੇਜ ਆਗਾ Instagram ਤੇ, ਉਹਨੂੰ ਵੀ ਜਰੂਰ ਫੋਲੋ ਕਰਿਓ, ਅੱਗੇ ਸ਼ੇਅਰ ਵੀ ਕਰਿਓ। ਤੇ Snapchat ਦਾ ਜੋ ਲਿੰਕ ਆਗਾ ਨਾ, ਆਈਡੀ ਹੈਗੀ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ। ਜਿੱਦਾਂ ਉਹਦੇ ਵਿੱਚ ਕੀ ਆਗਾ, ਆਪਾਂ ਜ਼ਿਆਦਾ Snapchat ਜਿਵੇਂ ਫ੍ਰੀ ਟਾਈਮ ਦੇ ਵਿੱਚ ਚਲਾਉਂਦੇ ਰਹਿੰਦੇ ਆਂਗੇ, ਤੇ ਉੱਥੇ ਮਤਲਬ ਭਰਾਵਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈਗੀ ਤਾਂ ਆਪਾਂ ਆਪਾਂ ਕਾਫੀ ਵੀਰਾਂ ਨਾਲ ਉੱਥੇ ਜੁੜੇ ਹੋਏ ਆਂਗੇ, ਤੇ ਨਾਲ ਦੀ ਨਾਲ ਆਪਣਾ ਰਿਪਲਾਈ ਵੀ ਆਉਂਦਾਗਾ। ਜਿੱਦਾਂ ਕੋਈ ਟ੍ਰੀਟਮੈਂਟ ਪੁੱਛਣਾ, ਕੋਈ ਪ੍ਰੋਬਲਮ ਆ ਰਹੀ ਹੈ ਕੋਈ ਡਾਈਟ ਬਾਰੇ, ਤਾਂ ਆਪਾਂ ਉੱਥੇ ਰਿਪਲਾਈ ਜਿਹੜਾ ਹੈਗਾ ਜਲਦੀ ਕਰ ਦਿੰਦੇ ਆਂਗੇ। ਤੇ ਬਾਕੀ ਵੀਰੋ ਇਹਦੇ ਬਾਰੇ ਜੇ ਕੁਝ ਪੁੱਛਣਾ, ਤੁਹਾਨੂੰ ਕੋਈ ਵੀ ਡਾਊਟ ਲੱਗਿਆ ਤਾਂ ਆਪਣੇ ਨੰਬਰ ਤੇ ਕੰਟੈਕਟ ਜ਼ਰੂਰ ਕਰ ਲਿਓ ਤੁਸੀਂ, ਆਪਾਂ ਤੁਹਾਨੂੰ ਦੱਸਾਂਗੇ। ਤੇ ਜਿਹੜੇ ਵੀਰਾਂ ਨੇ ਨਹੀਂ ਕੀਤੀ ਹੈਗੀ ਤਾਂ ਤੁਸੀਂ ਇੱਕ ਵਾਰੀ ਜ਼ਰੂਰ ਕਰਕੇ ਦੇਖਿਓ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣਾਗਾ। ਕਿਉਂਕਿ ਆਪਾਂ ਜਦੋਂ ਨੈਕਸਟ ਜਿਹੜੀ ਇਸ ਤੋਂ ਬਾਅਦ ਡੀਵਾਰਮਰ ਕਰਾਂਗੇ ਉਹ ਵੀ ਤੁਹਾਨੂੰ ਵੀਡੀਓ ਪਾ ਦਾਂਗੇ ਆਪਾਂ ਅੱਜ ਤੋਂ ਤਿੰਨ ਮਹੀਨਿਆਂ ਬਾਅਦ, ਵੀ ਆਪਾਂ ਇਹ ਚੀਜ਼ ਕਰ ਰਹੇ ਹਾਂਗੇ ਤੇ ਤੁਸੀਂ ਉਸ ਤੋਂ ਬਾਅਦ ਉਹ ਕਰ ਲਿਓ। ਆਪਾਂ ਨਾਲ ਤੁਹਾਨੂੰ ਪ੍ਰੋਪਰ ਦੱਸਿਆ ਕਰਾਂਗੇ, ਤੁਹਾਡੇ ਬੈਨੀਫਿਟ ਹੋਣ।
ਕਿਉਂਕਿ ਜਦੋਂ ਆਪਾਂ ਨਾ ਇੱਕੋ ਚੀਜ਼ ਲਗਾਤਾਰ ਵਰਤੀ ਜਾਂਦੇ ਹੈਗੇ, ਉਹਦਾ ਰਿਜ਼ਲਟ ਨਹੀਂ ਮਿਲਦਾ ਹੈਗਾ। ਹੁਣ ਕਈ ਵੀਰ ਕਹਿੰਦੇ ਨੇ ਵੀ ਆਪਾਂ ਡੀਵਰਮਿੰਗ ਕਰਤੀ ਵੀ ਐਨੀਮਲ ਫਿਰ ਵੀ ਨਹੀਂ ਚੰਗੀ ਤਰ੍ਹਾਂ ਖਾ ਰਿਹਾ ਹੈਗਾ, ਦੁੱਧ ਵੀ ਨਹੀਂ ਦੇ ਰਿਹਾ ਹੈਗਾ, ਬੱਚਿਆਂ ਦੀ ਅੱਖਾਂ 'ਚੋਂ ਪਾਣੀ ਨਿਕਲ ਰਿਹਾ ਹੈਗਾ, ਸਕਿਨ ਵੀ ਡਲ ਆ ਗਈ, ਤੇ ਮਤਲਬ ਹੋਰ ਵੀ ਜਿਹੜੀਆਂ ਪ੍ਰੋਬਲਮਾਂ ਨੇਗੀਆਂ ਉਹ ਦੱਸੀ ਜਾਂਦੇ ਨੇ, ਕਿਉਂਕਿ ਉਹ ਇੱਕੋ ਵਾਰ-ਵਾਰ ਕਰੀ ਜਾਂਦੇ ਨੇਗੇ, ਜਾਂ ਹੁਣ ਇਹ ਆਪਾਂ ਨੂੰ ਪਤਾ ਨਹੀਂ ਹੁੰਦਾ ਹੈਗਾ ਵੀ ਕਿਹੜੀ ਉਹ ਕਰ ਰਹੇ ਨੇਗੇ। ਤਾਂ ਕਰਕੇ ਆਪਾਂ ਨਾ ਜਦੋਂ ਵੀ ਹੁਣ ਆਪਣੇ ਫਾਰਮ ਤੇ ਡੀਵਰਮਿੰਗ ਕਰਿਆ ਕਰਾਂਗੇ ਤਿੰਨ ਤਿੰਨ ਮਹੀਨਿਆਂ ਬਾਅਦ, ਤਾਂ ਆਪਾਂ ਤੁਹਾਨੂੰ ਵੀਡੀਓ ਪਾ ਦਿਆ ਕਰਾਂਗੇ। ਬਾਕੀ ਤੁਹਾਨੂੰ ਹੋਰ ਵੀ ਇੱਕ ਇਨਫੋਰਮੇਸ਼ਨ ਦੇ ਦਈਏ ਆਪਾਂ ਭਰਾਵੋ, ਜਿਵੇਂ ਹੁਣ ਆਪਣੇ ਸਾਇਲਜ ਪੈ ਰਿਹਾ ਹੈਗਾ, ਇੱਕ ਜਗ੍ਹਾ ਤੋਂ ਆਉਂਦਾ ਗਾ। ਹੁਣ ਆਪਾਂ ਬਾਹਰੋਂ ਕੁਝ ਨਹੀਂ ਲੈ ਕੇ ਆਉਂਦੇ ਹੈਗੇ, ਖੇਤੋਂ ਆਪਣੀ ਫੀਡ ਪੈ ਰਹੀ ਹੈਗੀ, ਉੱਥੇ ਆਪਾਂ ਚਾਰ ਕੁ ਮਹੀਨੇ ਵੀ ਲੰਘਾ ਸਕਦੇ ਹਾਂਗੇ। ਉਹਦਾ ਕਾਰਨ ਕੀ ਹੁੰਦਾ ਗਾ? ਜਿਵੇਂ ਹੁਣ ਆਪਾਂ ਖੇਤ ਦੇ ਵਿੱਚੋਂ ਹਰਾ ਲੈ ਕੇ ਆਉਣੇ ਹੈਗੇ, ਹੁਣ ਖੇਤ ਦੇ ਵਿੱਚ ਕੀ ਹੁੰਦਾ, ਆਪਾਂ ਨੂੰ ਸੁੰਡੇ ਵਗੈਰਾ ਪਤਾ, ਜਦੋਂ ਟਾਂਡੇ ਮੋਟੇ ਹੁੰਦੇ ਨੇ ਵਿੱਚ ਪੈ ਜਾਂਦੀਆਂ ਨੇਗੇ, ਕੀੜੇ ਕਿੰਨੇ ਹੁੰਦੇ ਨੇ। ਖੇਤ 'ਚ ਜਦੋਂ ਵੱਢ ਕੇ ਰੱਖਦੇ ਆਂਗੇ, ਉਹਨੂੰ ਮਿੱਟੀ ਲੱਗਦੀ ਆ, ਰਸਤੇ 'ਚ ਆਉਂਦੇ ਆਉਂਦੇ ਮਿੱਟੀ ਲੱਗਦੀ ਹੈਗੀ, ਉਦੋਂ ਜ਼ਰੂਰੀ ਹੋ ਜਾਂਦਾ ਗਾ ਵੀ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਕਰਨੀ ਜ਼ਰੂਰੀ ਹੈਗੀ। ਜਦੋਂ ਆਪਣੇ ਕੋਲ ਸਾਇਲਜ ਹੈਗਾ, ਕੋਈ ਰੇਤਾ ਨਹੀਂ, ਸਾਰਾ ਕੁਝ ਆਪਣਾ ਘਰੇ ਪਿਆਗਾ, ਉੱਥੇ ਆਪਾਂ ਚਾਰ ਮਹੀਨੇ ਵੀ ਲੰਘਾ ਸਕਦੇ ਆਂਗੇ। ਪਰ ਆਪਾਂ ਮਤਲਬ ਤਿੰਨ ਕੁ ਮਹੀਨਿਆਂ ਬਾਅਦ ਵੀਡੀਓ ਪਾ ਕੇ ਤੁਹਾਨੂੰ ਦੱਸਿਆ ਕਰਾਂਗੇ ਵੀ ਆਪਾਂ ਹੁਣ ਇਹ ਕਰ ਰਹੇ ਆਂਗੇ, ਤੁਸੀਂ ਇਹਦੇ ਨਾਲ ਕਰੋ। ਤੇ ਨਾਲ ਵੀਰੋ ਤੁਸੀਂ ਨਾ ਲੀਵਰ ਟੌਨਿਕ ਸ਼ੁਰੂ ਕਰ ਲਿਓ, ਜਿਵੇਂ ਮੰਨ ਲਓ ਦੋ ਦਿਨ ਲੀਵਰ ਟੌਨਿਕ ਦੇ ਦਿਓ, ਉਸ ਤੋਂ ਬਾਅਦ ਇਹਨੂੰ ਇੰਜੈਕਸ਼ਨ ਲਗਾ ਦਿਓ, ਦੋ ਤਿੰਨ ਦਿਨ ਅੱਗੇ ਹੋਰ ਲੀਵਰ ਟੌਨਿਕ ਦਿਓ। ਕਾਰਨ ਇਹ ਹੈ ਵੀ ਗਰਮੀ ਬਹੁਤ ਆ ਗਈ, ਐਨੀਮਲ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਕੋਈ ਸਟ੍ਰੈਸ ਨਾ ਪਵੇ। ਤੇ ਬਾਕੀ ਜੋ ਆਪਣੇ ਸੇਫਟੀਆਂ ਦੱਸੇ ਨੇਗੀਆਂ, ਉਹਨਾਂ ਨੂੰ ਜ਼ਰੂਰ ਤੁਸੀਂ ਇਹ ਰੱਖਿਓ, ਉਨੀ ਕੁ ਡੋਜ਼ ਲੈ ਕੇ ਆਇਓ ਜਿੰਨੀ ਕੁ ਤੁਹਾਡੀ ਇਹ ਲੱਗ ਜੇ, ਕਿਉਂਕਿ ਜੇ ਤੁਸੀਂ ਇੱਕ ਵਾਰੀ ਇਹ ਚੋਂ ਵੀਹ, ਪੰਦਰਾਂ ਜਾਂ ਵੀਹ ਐਮ ਐਲ ਕੱਢ ਲਈ ਮੰਨ ਲਓ, ਤੇ ਉਸ ਤੋਂ ਬਾਅਦ ਦਸ ਪੰਦਰਾਂ ਐਮ ਐਲ ਇਹਦੇ ਵਿੱਚ ਪਈ ਰਹਿ ਗਈ ਤੁਹਾਡੀ ਤਿੰਨ ਚਾਰ ਮਹੀਨੇ, ਤਾਂ ਉਹਨੇ ਅੱਗੇ ਜਾ ਕੇ ਰਿਜ਼ਲਟ ਨਹੀਂ ਦੇਣਾ ਹੈਗਾ। ਚਾਹੇ ਤੁਹਾਨੂੰ ਕੋਈ ਇਹ ਕਹੀ ਜਾਵੇ ਵੀ ਪੱਚੀ ਤੱਕ ਐਕਸਪਾਇਰੀ ਹੈ ਜੀ, ਤੁਸੀਂ ਇਹਨੂੰ ਰੱਖੀ ਰੱਖੋ, ਨਹੀਂ ਰੱਖਣਾ ਹੈਗਾ। ਕਿਉਂਕਿ ਜਦੋਂ ਇੱਕ ਵਾਰ ਆਪਾਂ ਇਹ 'ਚ ਸੂਈ ਮਾਰਤੀ, ਜਿਵੇਂ ਆਪਾਂ ਕਹਿ ਦੋ ਵੀ ਇੱਕ ਵਾਰੀ ਦੋ ਤਿੰਨ ਵਾਰੀ ਮਾਰਾਂਗੇ, ਇੱਕ ਤਰ੍ਹਾਂ ਦਾ ਸੁਰਾਗ ਹੋ ਜਾਂਦਾਗਾ ਇੱਕ, ਉਹਦਾ ਫਿਰ ਟਾਈਮ ਚੱਲ ਪੈਂਦਾਗਾ ਵੀ ਉਹਨੇ ਵੀਹ ਦਿਨ, ਪੱਚੀ ਦਿਨ, ਮਹੀਨਾ ਉਹਨੇ ਰਿਜ਼ਲਟ ਦੇਣਾਗਾ। ਦੇਖੋ, ਨੁਕਸਾਨ ਕੋਈ ਨਹੀਂ ਹੁੰਦਾ ਹੈਗਾ, ਚਾਰ ਮਹੀਨਿਆਂ ਨੂੰ ਯੂਜ਼ ਕਰਾਂਗੇ, ਪਰ ਉਹਦਾ ਰਿਜ਼ਲਟ ਸੌ ਪਰਸੈਂਟ ਨਹੀਂ ਮਿਲਣਾ ਹੈਗਾ। ਬਾਕੀ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਭਰਾਵਾਂ ਨੂੰ ਇਹ ਚੀਜ਼ ਬਾਰੇ ਪਤਾ ਲੱਗੇ ਵੀ ਜੇ ਇਦਾਂ ਦੀਆਂ ਕੋਈ ਵੀ ਪ੍ਰੋਬਲਮ ਆ ਰਹੀ ਹੈਗੀ ਤਾਂ ਆਪਾਂ ਇਹ ਡੀਵਰਮਰ ਜ਼ਰੂਰ ਯੂਜ਼ ਕਰੀਏ। ਤੇ ਬਾਕੀ ਆਪਣੇ ਜਿਹੜੇ ਵੀਰ ਨਵੇਂ ਜੁੜ ਰਹੇ ਨੇਗੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਵੀਰ ਆਪਣੇ ਸਬਸਕ੍ਰਾਈਬਰ ਵੀਰ ਨੇਗੇ ਬਹੁਤ ਵਧੀਆ ਸਪੋਰਟ ਕਰ ਰਹੇ ਨੇਗੇ, ਉਹਨਾਂ ਦਾ ਦਿਲੋਂ ਧੰਨਵਾਦ ਭਰਾਵੋ, ਇਦਾਂ ਹੀ ਸਪੋਰਟ ਕਰਦੇ ਰਹੋ। ਬਾਕੀ ਡੈਰੀ ਫਾਰਮ ਦੇ ਰਿਲੇਟਡ ਜੋ ਵੀ ਇਨਫੋਰਮੇਸ਼ਨ ਨੇਗੇ, ਜੋ ਆਪਣੇ ਤਜਰਬੇ ਨੇਗੇ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਰਹਾਂਗੇ। ਤੁਸੀਂ ਇਦਾਂ ਚੱਲ ਕੇ ਦੇਖਿਓ, ਵਧੀਆ ਡੈਰੀ ਫਾਰਮ ਤੋਂ ਇਨਕਮ ਲੈ ਸਕਦੇ ਹੋ, ਤੁਹਾਡੇ ਖਰਚੇ ਘਟਣਗੇ। ਆਪਾਂ ਕਿਉਂਕਿ ਸਾਰਾ ਕੁਝ ਦੱਸਦੇ ਹਾਂ ਵੀ ਆਪ ਮੈਨੇਜ ਕਰੋ, ਤਾਂ ਤੁਸੀਂ ਡੈਰੀ ਫਾਰਮ ਦੇ ਵਿੱਚ ਕਾਮਯਾਬ ਹੋ ਸਕਦੇ ਹੋਗੇ। ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।